ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਜਿਹੜਾ ਆਪਣਾ ਨੰਬਰ ਹੈ ਜੀ, ਵੀਡੀਓ ਦੇ ਨੀਚੇ ਚੱਲ ਰਿਹਾ ਹੁੰਦਾ, ਤੁਸੀਂ ਇਸ ਤੇ ਵੀ ਆਰਡਰ ਕਰ ਸਕਦੇ ਹੋ। ਔਰ ਆਪਾਂ ਬੜੇ ਸੋਹਣੇ ਸੋਹਣੇ ਜਿਹੜੇ ਸੂਟ ਤੇ ਕੱਟ ਪੀਸ ਤੁਹਾਡੇ ਲਈ ਲੈ ਕੇ ਆਉਂਦੇ ਰਹਿਣੇ। ਆਪਣੀ ਜਿਹੜੀ Location ਹੈ ਜੀ, ਆਪਾਂ ਹੈਗੇ Budhlada district Mansa ਦੇ ਵਿੱਚੋਂ। ਆ Budhlada ਸ਼ਹਿਰ ਦੇ ਵਿੱਚ ਹੀ ਆਪਣੀ ਸ਼ਾਪ ਹੈ ਜੀ। ਜਿਹੜੀ ਭੈਣ ਵੀ ਆਉਣਾ ਚਾਹੁੰਦੀ ਹੈ, ਫੋਨ ਤੇ Location ਲੈ ਕੇ ਦੁਕਾਨ ਤੇ ਵਿਜ਼ਿਟ ਕਰ ਸਕਦੀ ਹੈ ਜੀ। ਆਪਣੇ ਕੋਲੇ ਸ਼ਾਪ ਤੇ ਫਰੈਸ਼ ਸੂਟ ਵੀ ਮਿਲਦੇ ਆ ਔਰ ਕੱਟ ਪੀਸ ਵੀ ਮਿਲਦੇ ਆ ਜੀ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਬਰਬਰੀ ਦੇ ਜਿਹੜੇ ਆਪਾਂ ਕੱਟ ਪੀਸ ਲੈ ਕੇ ਆਏ ਹਾਂ। ਬਰਬਰੀ ਹੈਗਾ ਜੀ। ਸਭ ਤੋਂ ਪਹਿਲਾਂ ਸਟੱਫ ਦਿਖਾ ਦਿਆਂ ਜੀ, ਬਹੁਤ ਸੋਹਣਾ ਸਟੱਫ ਹੈ। ਬਰਬਰੀ ਹੈ ਜੀ, DASS ਦੀ ਹੈ ਜੀ। DASS ਜਿਹੜੀ ਕੰਪਨੀ ਹੈ ਜੀ, DASS ਕੰਪਨੀ ਦੀ ਜਿਹੜੀ ਬਰਬਰੀ ਦਾ ਪ੍ਰਿੰਟ ਹੈ ਜੀ, ਬੜਾ ਸੋਹਣਾ ਸਟੱਫ ਰਹਿਣ ਵਾਲਾ ਹੈ। ਔਰ ਇਹਦਾ ਪ੍ਰਾਈਸ ਵੀ ਆਪਾਂ ਬਹੁਤ ਜੈਨੂਅਨ ਰੱਖਿਆ ਜੀ। ਇਹਦਾ ਜਿਹੜਾ ਸਟੱਫ ਹੈ ਜੀ, DASS ਬ੍ਰਾਂਡ ਦੀ ਇਹ ਜੀ ਜਿਹੜਾ ਇਹ ਸਟੱਫ ਰਹੇਗਾ ਸਾਰਾ ਬਰਬਰੀ ਦਾ। ਚੈੱਕ ਲੈ ਆਪਾਂ ਲੈ ਕੇ ਆਏ ਜੀ, ਬਰਬਰੀ ਦੇ ਪ੍ਰਿੰਟ ਲੈ ਕੇ ਆਏ ਹਾਂ। ਔਰ ਇਹ ਬਿਨਾਂ ਲਾਈਨਿੰਗ ਤੋਂ ਵੀ ਤੁਸੀਂ ਬਣਾ ਸਕਦੇ ਹੋ, ਲਾਈਨਿੰਗ ਲਗਾ ਕੇ ਵੀ ਬਣਾ ਸਕਦੇ ਹੋ, ਤੁਹਾਡੀ ਚੋਇਸ ਦੇ ਅਕੋਰਡਿੰਗ ਇਹ ਜਿਹੜਾ ਸਟੱਫ ਹੈ ਬਣੇਗਾ ਜੀ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ। ਸਭ ਤੋਂ ਪਹਿਲਾਂ ਪ੍ਰਿੰਟ ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ। ਪੀਸ ਰਹਿਣਗੇ ਜੀ ਸਾਰੇ, ਕੋਈ ਸ਼ਰਟ ਪੀਸ ਰਹੇਗਾ, ਕੋਈ ਕੰਪਲੀਟ ਸੂਟ ਦਾ ਰਹੇਗਾ। ਜਦੋਂ ਭੈਣ ਕੋਈ ਆਰਡਰ ਕਰੇਗੀ ਤਾਂ ਉਸੇ ਹਿਸਾਬ ਨਾਲ ਜਿਹੜੇ ਆਪਾਂ ਤੁਹਾਨੂੰ ਪੀਸ ਜਿਹੜੇ ਆਪਾਂ ਤੁਹਾਨੂੰ ਦਿਖਾਈ ਜਾਵਾਂਗੇ ਜੀ, ਨਾਲ ਦੀ ਨਾਲ ਮਿਣਤੀ ਕਰਕੇ ਦੱਸੀ ਜਾਵਾਂਗੇ ਵੀ ਕਿਹੜਾ ਪੀਸ ਕਿੰਨੇ ਮੀਟਰ ਦਾ ਹੈ ਜੀ। ਪਹਿਲਾ ਪੀਸ ਦੇਖੋ, ਬਹੁਤ ਸੋਹਣਾ ਪੀਸ ਸੀਗਾ ਜੀ। ਇਹ ਨਾਲ ਨੇਵੀ ਬਲੂ ਬਾਟਮ ਵੀ ਲੱਗ ਸਕਦੀ ਹੈ। ਕੱਲਾ ਸ਼ਰਟ ਪੀਸ ਸੀਗਾ ਜੀ। ਵਿੱਚੇ ਸੂਟ ਦੇ ਪੀਸ ਵੀ ਮਿਲਣਗੇ ਤੁਹਾਨੂੰ, ਕੰਪਲੀਟ ਸੂਟ ਵੀ ਬਣੇਗਾ ਜੀ, ਕੱਲੀ ਸ਼ਰਟ ਦੇ ਵੀ ਜਿਹੜੇ ਤੁਹਾਨੂੰ ਪੀਸ ਮਿਲ ਜਾਣਗੇ ਜੀ। ਸੈਕਿੰਡ ਦੇਖੋ, ਸੈਕਿੰਡ ਕਲਰ ਹੈਗਾ ਜੀ ਮਸਟਰਡ, ਮਸਟਰਡ ਸ਼ੇਡ ਦਾ ਜੀ ਸੈਕਿੰਡ ਕਲਰ। ਸਾਰੇ ਜਿਹੜੇ ਅੱਜ ਦੇ ਕੱਟ ਪੀਸ ਹੋਣਗੇ ਜੀ, ਬਰਬਰੀ ਦੇ ਹੋਣਗੇ। ਪ੍ਰਾਈਸ ਰਹੇਗਾ ਜੀ ਇੱਕ ਜਿਹੜਾ ਕੰਪਲੀਟ ਸੂਟ DASS ਬ੍ਰਾਂਡ ਦੀ ਰਹੇਗੀ ਜੀ। ਕੰਨੀ ਤੇ ਸਟੈਂਪ ਤੁਹਾਨੂੰ ਦਿਖਾ ਦਿੰਨੇ ਆ ਜੀ। ਸਾਰਾ ਜਿਹੜਾ ਸਟੱਫ ਰਹੇਗਾ, ਸਾਰਾ DASS ਬ੍ਰਾਂਡ ਦਾ ਰਹੇਗਾ। ਬਰਬਰੀ ਜਿਹੜਾ ਸਟੱਫ ਹੈ ਜੀ, DASS ਬ੍ਰਾਂਡ ਦਾ ਰਹੇਗਾ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਔਰ ਪ੍ਰਾਈਸ ਜਿਹੜਾ ਆਪਣਾ ਰਹੇਗਾ ਜੀ ਇਹਦਾ, ਡੇਢ ਸੌ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਇਹ ਸਟੱਫ ਦੇਵਾਂਗੇ ਜੀ। ਸਾਢੇ ਸੱਤ ਸੌ ਰੁਪਏ ਦਾ ਸੂਟ ਤੁਹਾਨੂੰ ਇਹ ਪਏਗਾ ਜੀ। ਡੇਢ ਸੌ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਸੀਂ ਇਹ ਸੂਟ ਸਾਡੇ ਤੋਂ ਬਰਬਰੀ ਦੇ ਲੈ ਸਕਦੇ ਹੋ। ਨੈਕਸਟ ਜਿਹੜਾ ਡਿਜ਼ਾਈਨ ਸੀ ਮਸਟਰਡ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਜੀ ਦੇਖੋ, ਬਿਲਕੁਲ ਜਿਹੜਾ ਗ੍ਰੀਨ ਕਲਰ ਹੈ ਜੀ, ਜਿਹੜਾ ਬੇਸ ਕਲਰ ਹੈ, ਜਿੱਦਾਂ ਹਰੀ ਕਾਈ ਹੁੰਦੀ ਹੈ ਜੀ, ਉਦਾਂ ਦਾ ਗ੍ਰੀਨ ਕਲਰ ਹੈ। ਪ੍ਰਿੰਟ ਚੈੱਕ ਕਰੋ ਜੀ, ਬੜਾ ਪਿਆਰਾ ਪ੍ਰਿੰਟ ਹੈ। ਕੱਲਾ ਕੱਲਾ ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਹੈ ਜੀ। ਕੱਲਾ ਕੱਲਾ ਪ੍ਰਿੰਟ, ਇਹ ਪੂਰੇ ਸੂਟ ਦਾ ਸਟੱਫ ਮਿਲ ਜੇਗਾ ਜੀ ਤੁਹਾਨੂੰ। ਕੰਪਲੀਟ ਸੂਟ ਇਹਦਾ ਤੁਸੀਂ ਬਣਾ ਸਕਦੇ ਹੋ। ਬਹੁਤ ਸੋਹਣਾ ਸਟੱਫ ਹੈ ਜੀ। ਇਸ ਤੋਂ ਬਾਅਦ ਨੈਕਸਟ ਜਿਹੜਾ ਰਹਿਣ ਵਾਲਾ ਜੀ ਆਪਣਾ ਗ੍ਰੀਨ ਕਲਰ, ਜਿਹੜਾ ਸਕਾਈ ਬਲੂ ਸ਼ੇਡ ਦੀ ਕਹਿ ਲਓ ਜੀ ਇਹਨੂੰ, ਸੀ ਗ੍ਰੀਨ ਜਿਹਾ ਕਲਰ ਹੈ ਜੀ, ਜਿਹੜਾ ਇਹਦਾ ਬੇਸ ਕਲਰ ਹੈ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਪ੍ਰਿੰਟ ਚੈੱਕ ਕਰ ਸਕਦੇ ਹੋ। ਪ੍ਰਿੰਟ ਦੇ ਹਿਸਾਬ ਨਾਲ ਹੀ ਜਿਹੜੇ ਆਪਣੇ ਹਨਾ ਬਹੁਤ ਸੋਹਣੇ ਸੋਹਣੇ ਸੂਟ ਆਪਾਂ ਤੁਹਾਡੇ ਲਈ ਲੈ ਕੇ ਆਉਣੇ ਰਹਿਣੇ ਆ। ਬਰਬਰੀ ਜਿਹੜਾ ਸਾਰਾ ਸਟੱਫ ਰਹੂਗਾ ਜੀ।
ਸਾਰਾ ਸਟੱਫ ਟੋਟਲੀ ਬਰਬਰੀ ਦਾ ਰਹੂਗਾ, DASS ਬ੍ਰਾਂਡ ਦਾ ਰਹੂਗਾ ਜੀ। DASS ਬ੍ਰਾਂਡ ਦੀ ਬਰਬਰੀ ਜਿਹੜੀ ਆਪਾਂ ਤਾਂ ਅੱਜ ਪਾਈ ਹੈ ਜੀ। ਔਰ ਪ੍ਰਾਈਸ ਹੈਗਾ ਜੀ ਇਹਨਾਂ ਦਾ ਕੱਟ ਪੀਸ ਦਾ ਡੇਢ ਸੌ ਰੁਪਏ ਪਰ ਮੀਟਰ। ਤੁਸੀਂ ਮੀਟਰ ਲਓ, ਦੋ ਮੀਟਰ, ਤਿੰਨ ਮੀਟਰ, ਪੰਜ ਮੀਟਰ ਤੱਕ ਵੀ ਆਪਾਂ ਤੁਹਾਨੂੰ ਇਹ ਕੰਪਲੀਟ ਕਰਕੇ ਦੇ ਦਾਂਗੇ ਜੀ, ਜਿਹੜੇ ਕੰਪਲੀਟ ਸੂਟ ਆਪਣੇ ਕੋਲੇ ਹੋਣਗੇ ਜੀ। ਪ੍ਰਿੰਟ ਸਾਰੇ ਬਹੁਤ ਸੋਹਣੇ ਨੇ ਜੀ। ਬਾਕੀ ਜਿਹੜੀਆਂ ਭੈਣਾਂ ਨੇ ਪਹਿਲਾਂ ਮੇਰੇ ਤੋਂ ਸੂਟ ਬਾਏ ਕੀਤੇ ਨੇ ਜੀ, ਉਹਨਾਂ ਨੂੰ ਪਤਾ ਹੀ ਹੈ ਜੀ, ਆਪਾਂ ਪ੍ਰਿੰਟ ਬਹੁਤ ਸੋਹਣੇ ਚੁਣ ਚੁਣ ਕੇ ਪ੍ਰਿੰਟ ਜਿਹੜੇ ਆਪਣੇ ਕੋਲੇ ਹੁੰਦੇ ਨੇ ਜੀ ਕੱਟ ਪੀਸ ਦੇ। ਬਹੁਤ ਸੋਹਣਾ ਸਟੱਫ ਹੁੰਦਾ ਜੀ। ਔਰ ਸਟੱਫ ਦੇ ਵਿੱਚ ਜਿੰਨਾ ਵੀ ਇਹਦੇ ਵਿੱਚ ਕੋਈ ਡਿਫੈਕਟ ਹੁੰਦਾ ਜਾਂ ਹੋਰ, ਮੈਂ ਸਾਰਾ ਅਗਲੇ ਨੂੰ ਦਿਖਾ ਕੇ, ਵੀਡੀਓ ਕਾਲ ਕਰਕੇ ਮਿਣ ਕੇ ਦਿੰਨੀ ਆ ਜੀ। ਕਈ ਵਾਰ ਮੇਰੀ ਭੈਣ ਨੂੰ ਕਦੇ ਵੀ ਸ਼ਿਕਾਇਤ ਦਾ ਮੌਕਾ ਤਾਂ ਮਿਲਿਆ ਨਹੀਂ ਅੱਜ ਤੱਕ। ਅਗਰ ਤੁਹਾਨੂੰ ਕੋਈ ਵੀ ਤੁਸੀਂ ਜਾਣਨਾ ਵੀ ਚਾਹੁੰਦੇ ਹੋ ਜੀ, ਵੀਡੀਓ ਕਾਲ ਤੇ ਵੀ ਪੀਸ ਦੇਖ ਕੇ ਤੁਸੀਂ ਆਪਣਾ ਸਿਲੈਕਟ ਕਰ ਸਕਦੇ ਹੋ। ਬਹੁਤ ਸੋਹਣੇ ਸੋਹਣੇ ਕਲਰ ਨੇ ਜੀ। ਕਲਰ ਸੀਗਾ ਇਹਦਾ, ਨੈਕਸਟ ਕਲਰ ਹੈਗਾ ਜੀ ਗ੍ਰੀਨ, ਸੀ ਗ੍ਰੀਨ ਜਿਹਾ ਸ਼ੇਡ ਹੈ ਜੀ। ਇਹ ਵੀ ਕਲਰ ਬੜਾ ਪਿਆਰਾ ਸੀਗਾ ਜੀ। ਇਹ ਗਾਜਰੀ ਪਿੰਕ ਜਿਹਾ ਕਲਰ ਸੀਗਾ, ਉਸ ਤੋਂ ਬਾਅਦ ਸੀ ਗ੍ਰੀਨ ਆ ਗਿਆ ਜੀ। ਇਸ ਤੋਂ ਬਾਅਦ ਰਸਟ ਕਲਰ ਹੈ ਜੀ, ਪ੍ਰੋਪਰ ਜਿਹੜਾ ਔਰੇਂਜ ਰਸਟ ਕਲਰ ਹੈ ਜੀ। ਇਹ ਪ੍ਰੋਪਰ ਰਸਟ ਕਲਰ ਦੀ ਜਿਹੜੀ ਇਹ ਸ਼ਰਟ ਹੈ ਜੀ ਆਪਣੇ ਕੋਲੇ। ਇਸ ਤੋਂ ਬਾਅਦ ਪ੍ਰਿੰਟ ਦੇਖੋ ਜੀ, ਮਾਰਬਲ ਪ੍ਰਿੰਟ ਹੈ। ਸਾਰਾ ਪ੍ਰਿੰਟ ਜਿਹੜਾ ਸਾਰਾ ਸਟੱਫ ਰਹੇਗਾ ਬਰਬਰੀ ਦਾ ਰਹੇਗਾ। ਸਾਰਾ ਜਿਹੜਾ ਟੋਟਲੀ ਸਟੱਫ ਹੈ ਬਰਬਰੀ ਦਾ ਜੀ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਆਪਣੇ ਕੋਲੇ। ਦੇਖੋ, ਇਹਨਾਂ ਨਾਲ ਆਪਣੇ ਕੋਲੇ ਜਿਹੜੇ ਚਨੌਨ ਦੇ ਦੁਪੱਟੇ ਵੀ ਤੁਸੀਂ ਲਗਵਾ ਸਕਦੇ ਹੋ ਜੀ। ਚਨੌਨ ਦੇ ਦੁਪੱਟੇ ਵੀ ਨੇ ਆਪਣੇ ਕੋਲੇ, ਡਾਈ ਡਾਈ ਕੀਤੇ ਕਰਾਏ ਦੁਪੱਟੇ ਜਿਹੜੇ ਹੈਗੇ ਨੇ ਜੀ ਆਪਣੇ ਕੋਲੇ। ਜਿਵੇਂ ਇਹਦੇ ਵਿੱਚ ਗ੍ਰੇ ਕਲਰ ਹੈ ਜੀ, ਗ੍ਰੇ ਕਲਰ ਦਾ ਦੁਪੱਟਾ ਲਾ ਕੇ ਵੀ ਤੁਸੀਂ ਇਹਦਾ ਕੰਬੋ ਬਣਾ ਸਕਦੇ ਹੋ, ਜਿਹੜੇ ਸੂਟ ਦਾ ਕੰਬੋ ਬਣਾ ਸਕਦੇ ਹੋ। ਬੜਾ ਸੋਹਣਾ ਸੂਟ ਜਿਹੜਾ ਬਣ ਕੇ ਇਹ ਰੈਡੀ ਹੋਊਗਾ। ਇਸ ਤੋਂ ਬਾਅਦ ਨੈਕਸਟ ਕਲਰ ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ, ਗਾਜਰੀ ਜੀ ਸ਼ੇਡ ਦਾ ਜੀ। ਇਹ ਇਕੱਲਾ ਸ਼ਰਟ ਪੀਸ ਹੈ, ਬਹੁਤ ਸੋਹਣਾ ਸੂਟ ਹੈ ਜੀ। ਇਹ ਇਕੱਲਾ ਸ਼ਰਟ ਪੀਸ ਹੀ ਤੁਹਾਨੂੰ ਮਿਲੇਗਾ। ਜਿਹੜੀ ਭੈਣ ਵੀ ਇਹਨੂੰ ਲੈਣਾ ਚਾਹੁੰਦੀ ਹੈ, ਲੈ ਸਕਦੀ ਹੈ। ਕੰਬੀਨੇਸ਼ਨ ਦੁਪੱਟਾ ਵੀ ਇਹਦੇ ਨਾਲ ਤੁਸੀਂ ਲਗਾ ਸਕਦੇ ਹੋ। ਇਸ ਤੋਂ ਬਾਅਦ ਨੈਕਸਟ ਹੈਗਾ ਜੀ ਲਾਈਟ ਮਹਿੰਦੀ ਸ਼ੇਡ। ਪ੍ਰਿੰਟ ਚੈੱਕ ਕਰੋ ਜੀ, ਇੱਕ ਤੋਂ ਇੱਕ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਲਾਈਟ ਮਹਿੰਦੀ ਸ਼ੇਡ ਹੈ, ਬਹੁਤ ਸੋਹਣਾ। ਇਹਦੇ ਨਾਲ ਜਿਹੜਾ ਇਹ ਸ਼ਰਟ ਬਣ ਕੇ ਰੈਡੀ ਹੋਊਗੀ ਜੀ। ਨੈਕਸਟ ਹੈਗਾ ਜੀ ਆਪਣਾ ਯੈਲੋ ਮਸਟਰਡ। ਯੈਲੋ ਮਸਟਰਡ ਜਿਹਾ ਜਿਹੜਾ ਇਹਦਾ ਬੇਸ ਕਲਰ ਆਏਗਾ ਜੀ, ਯੈਲੋ ਮਸਟਰਡ ਆਏਗਾ। ਕੰਨੀ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜਾ ਇਦਾਂ ਦੇ ਕਲਰ ਦੇ ਇਹਦੇ ਨਾਲ ਦੁਪੱਟਾ ਲਾ ਕੇ ਆਪਾਂ ਸੂਟ ਰੈਡੀ ਕਰ ਸਕਦੇ ਹਾਂ। ਯੈਲੋ ਮਸਟਰਡ ਜੀ ਟੋਨ ਆਏਗੀ ਜੀ, ਜਿਹੜਾ ਇਹਦਾ ਬੇਸ ਕਲਰ ਆਏਗਾ। ਨੈਕਸਟ ਹੈਗਾ ਜੀ ਆਪਣੇ ਕੋਲੇ ਪਰਪਲ। ਇਹ ਕੱਲਾ ਸ਼ਰਟ ਪੀਸ ਹੈ ਜੀ, ਇਹ ਥੋੜਾ ਪੀਸ ਹੈ। ਜਿਹੜੀ ਮੇਰੀ ਭੈਣ ਕੋਈ ਪਤਲੀ ਹੈ, ਉਹ ਤਾਂ ਬਣਾ ਸਕਦੀ ਹੈ ਇਹਨੂੰ। ਥੋੜਾ ਪੀਸ ਹੈ ਜੀ ਇਹ। ਇਸ ਤੋਂ ਬਾਅਦ ਜੀ ਨੈਕਸਟ ਹੈਗਾ dark purple, navy blue colour ਦਾ ਇਹਦਾ ਜਿਹੜਾ ਲੱਗੇਗਾ ਜੀ। ਡਾਰਕ ਪਰਪਲ, ਨੇਵੀ ਬਲੂ ਜਾਂ ਇਦਾਂ ਦਾ ਮਿਕਸ ਜਿਹਾ ਕਲਰ ਹੈ ਜੀ। ਇਹ ਵੀ ਛੋਟਾ ਪੀਸ ਹੈ, ਇਹਦਾ ਵੀ ਤੁਸੀਂ ਸੂਟ ਬਣਾ ਸਕਦੇ ਹੋ।
ਨੈਕਸਟ ਹੈਗਾ ਜੀ green colour, English green colour ਹੈ ਜੀ ਜਿਹੜਾ ਇਹਦਾ, ਇਹਦੇ ਵਿੱਚ ਪ੍ਰਿੰਟ ਹੈ ਜੀ, ਬੜਾ ਸੋਹਣਾ ਪ੍ਰਿੰਟ ਰੱਖਿਆ, ਮਹਿੰਦੀ ਕਲਰ ਦਾ ਪ੍ਰਿੰਟ ਹੈ, ਪਿੰਕ, ਮਜੰਟਾ ਸਾਰੇ ਕਲਰ ਦੇ ਪ੍ਰਿੰਟ ਹੈਗੇ ਨੇ ਜੀ ਇਹਦੇ ਵਿੱਚ। ਅਗਰ ਤੁਸੀਂ ਇਹਨੂੰ ਲੈਣਾ ਚਾਹੁੰਦੇ ਹੋ, ਇਹ ਪੂਰੇ ਸੂਟ ਦਾ, ਕੰਪਲੀਟ ਸੂਟ ਦਾ ਜਿਹੜਾ ਇਹ ਪੀਸ ਹੈਗੇ ਨੇ ਜੀ, ਇਹ ਕੰਪਲੀਟ ਸੂਟ ਮਿਲ ਜੇਗਾ ਤੁਹਾਨੂੰ। ਇਸ ਤੋਂ ਬਾਅਦ ਹੈਗਾ ਜੀ ਰਸਟ ਕਲਰ, ਰਸਟ ਕਲਰ ਹੈ ਜੀ। ਇਸ ਤੋਂ ਬਾਅਦ ਇਹ ਵੀ ਚਾਰ ਸਾਢੇ ਚਾਰ ਮੀਟਰ ਸਟੱਫ ਹੈ ਜੀ, ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ ਰਸਟ ਕਲਰ ਦਾ।
ਇਹਦੇ ਨਾਲ ਵੀ
ਇਸ ਤੋਂ ਬਾਅਦ ਜੀ ਨੈਕਸਟ ਹੈਗਾ ਆਪਣਾ ਪਿੰਕ ਸ਼ੇਡ, ਪਿੰਕ ਸ਼ੇਡ ਹੈ ਜੀ ਜਿਹੜਾ ਇਹਦਾ ਨੀਚੇ ਆਪਣਾ ਬੇਸ ਕਲਰ ਹੈ ਜੀ, ਉਹ ਪਿੰਕ ਜਿਹਾ ਸ਼ੇਡ ਹੈ ਜੀ, ਨਿਓਨ ਪਿੰਕ ਸ਼ੇਡ ਹੈ ਜੀ ਜਿਹੜਾ ਇਹਦਾ ਬੇਸ ਕਲਰ ਹੈ, ਨਿਓਨ ਪਿੰਕ ਸ਼ੇਡ ਹੈ ਜੀ ਇਹਦਾ ਬੇਸ ਕਲਰ, ਬਹੁਤ ਸੋਹਣਾ ਕਲਰ ਹੈ ਜੀ। ਇਸ ਤੋਂ ਬਾਅਦ ਮੋਰ ਪੰਖੀਆ ਗ੍ਰੀਨ ਆ ਗਿਆ, ਇਹਦੇ ਨਾਲ ਤੁਸੀਂ ਗ੍ਰੇ ਦੁਪੱਟਾ ਲਗਾ ਸਕਦੇ ਹੋ ਜੀ ਮੋਰ ਪੰਖੀਆ ਗ੍ਰੀਨ ਦੇ ਨਾਲ, ਜਾਂ ਫਿਰ ਥੋੜਾ ਲਾਈਟ ਡਾਰਕ ਦਾ ਕੰਬੋ ਕਰਕੇ ਵੀ ਦੁਪੱਟਾ ਤੁਸੀਂ ਇਹਦੇ ਨਾਲ ਪੇਅਰ ਕਰ ਸਕਦੇ ਹੋ। ਗ੍ਰੇ ਕਲਰ ਦਾ ਦੁਪੱਟਾ ਜ਼ਿਆਦਾ ਸੂਟ ਕਰ ਰਿਹਾ ਜੀ ਇਹਦੇ ਨਾਲ। ਦੁਪੱਟਾ ਵੀ ਤੁਸੀਂ ਸਾਡੇ ਤੋਂ ਲੈ ਸਕਦੇ ਹੋ, ਚਨੌਨ ਦੇ ਦੁਪੱਟੇ ਆਪਣੇ ਕੋਲ ਹੈਗੇ ਨੇ। ਨੈਕਸਟ ਹੈਗਾ ਜੀ ਗਾਜਰੀ ਜੀ ਸ਼ੇਡ ਹੈ, ਗਾਜਰੀ ਜੀ ਟੋਨ ਹੈ ਜੀ, ਬਹੁਤ ਸੋਹਣਾ ਇਹਦੇ ਜਿਹੜਾ ਇਹ ਵਰਕ ਇਹਦਾ ਆਪਣਾ ਪ੍ਰਿੰਟ ਹੈ ਜੀ, ਬਹੁਤ ਸੋਹਣਾ ਪ੍ਰਿੰਟ ਹੈ। ਗਾਜਰੀ ਜੀ ਟੋਨ ਹੈ ਜੀ ਇਹਦੀ ਸੂਟ ਦੀ, ਆਪਣੀ ਸੂਟ ਦੀ ਰਹੇਗੀ। ਸਾਰਾ ਸਟੱਫ ਰਹੂਗਾ ਜੀ ਬਰਬਰੀ, ਡੇਢ ਸੌ ਰੁਪਏ ਪਰ ਮੀਟਰ, ਸਾਢੇ ਸੱਤ ਸੌ ਰੁਪਏ ਦਾ ਸੂਟ ਰਹਿਣ ਵਾਲਾ ਹੈ ਜੀ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਸਾਢੇ ਸੱਤ ਸੌ ਰੁਪਏ ਦਾ ਸੂਟ ਤੁਸੀਂ ਬਣਾ ਕੇ ਪਾ ਸਕਦੇ ਹੋ ਜੀ। ਬੜਾ ਸੋਹਣਾ ਜਿਹੜਾ ਸਟੱਫ ਹੈ ਜੀ, ਬਰਬਰੀ ਦਾ ਪ੍ਰਿੰਟ ਹੈ। ਦੋ ਪੀਸਾਂ ਦੇ ਵਿੱਚ ਇਹ ਵੀ ਕੰਪਲੀਟ ਸੂਟ ਬਣ ਜੂਗਾ ਜੀ, ਕੰਪਲੀਟ ਸੂਟ ਲੈ ਸਕਦੇ ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ। ਇਸੇ ਡਿਜ਼ਾਈਨ ਦੇ ਵਿੱਚ ਨੈਕਸਟ ਕਲਰ ਹੈਗਾ ਆਪਣਾ, ਲਾਈਟ ਮਹਿੰਦੀ ਦਾ ਸ਼ੇਡ ਹੈ ਜੀ, ਬਿਲਕੁਲ ਲਾਈਟ ਮਹਿੰਦੀ ਸ਼ੇਡ ਹੈ ਜੀ। ਸਾਰਾ ਸਟੱਫ ਜਿਹੜਾ ਹੈਗਾ DASS ਬ੍ਰਾਂਡ ਦਾ ਰਹੇਗਾ ਜੀ, ਬਰਬਰੀ ਦੇ ਪ੍ਰਿੰਟ ਰਹੂਗਾ ਸਾਰਾ ਸਟੱਫ। ਇਹਦੇ ਨਾਲ ਮਹਿੰਦੀ ਦੁਪੱਟਾ ਵੀ ਹੈਗਾ ਜੀ, ਅਗਰ ਜਿਹੜੀ ਭੈਣ ਮਹਿੰਦੀ ਬਾਟਮ ਲੈਣਾ ਚਾਹੁੰਦੀ ਹੈ ਤਾਂ ਇਹਦੇ ਨਾਲ ਮਹਿੰਦੀ ਦੁਪੱਟਾ ਲਗਾ ਸਕਦੀ ਹੈ। ਥੋੜਾ ਜਿਹਾ ਵੀਡੀਓ ਦੇ ਵਿੱਚ ਕਲਰ ਮਤਲਬ ਚੇਂਜ ਆ ਰਿਹਾ ਦੁਪੱਟੇ ਦਾ, ਬਟ ਉਹਦਾ ਨਾਲ ਮਿਲਦਾ ਜੀ। ਮਹਿੰਦੀ ਬਾਟਮ ਦੇ ਨਾਲ ਲਗਾ ਕੇ, ਮਹਿੰਦੀ ਦੁਪੱਟਾ ਲਗਾ ਕੇ ਸੂਟ ਰੈਡੀ ਹੋ ਜਾਊਗਾ। ਮਹਿੰਦੀ ਕਲਰ ਦਾ ਥੋੜਾ ਡਿਫਰੈਂਸ ਆ ਰਿਹਾ ਜੀ, ਦੁਪੱਟੇ ਦਾ ਕਲਰ ਸੋਹਣਾ ਮਹਿੰਦੀ ਹੈ। ਇਸ ਤੋਂ ਬਾਅਦ ਜੀ ਜਿਹੜਾ ਨੈਕਸਟ ਹੈਗਾ ਆਪਣੇ ਕੋਲੇ ਗ੍ਰੇ ਕਲਰ ਹੈ ਜੀ, ਇਹਦੇ ਨਾਲ ਤੁਸੀਂ ਗ੍ਰੇ ਕਲਰ ਦਾ ਦੁਪੱਟਾ ਵੀ ਲਗਾ ਸਕਦੇ ਹੋ, ਮਜੰਟਾ ਵੀ ਲਗਾ ਸਕਦੇ ਹੋ ਔਰ ਰੈੱਡ ਦੁਪੱਟਾ ਵੀ ਇਹਦੇ ਨਾਲ ਤੁਸੀਂ ਪੇਅਰ ਕਰ ਸਕਦੇ ਹੋ। ਤਿੰਨ ਕਲਰ ਦੇ ਦੁਪੱਟੇ ਜਿਹੜੇ ਇਹਦੇ ਨਾਲ ਮਤਲਬ ਪੇਅਰ ਹੁੰਦੇ ਨੇ ਜੀ, ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ। ਪ੍ਰਿੰਟ ਵੀ ਬਹੁਤ ਸੋਹਣਾ ਹੈ, ਗ੍ਰੇ ਕਲਰ ਦਾ ਦੁਪੱਟਾ ਐਜ਼ it same match ਹੋ ਰਿਹਾ ਜੀ ਔਰ ਮਜੰਟਾ ਵੀ ਮੈਚ ਹੋ ਰਿਹਾ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਅਗਰ ਡਾਰਕ ਬਾਟਮ ਨਾਲ ਬਣਾਓਗੇ ਤਾਂ ਮਜੰਟਾ ਲੈ ਲਓ, ਲਾਈਟ ਬਾਟਮ ਨਾਲ ਬਣਾਓਗੇ ਤੁਸੀਂ ਗ੍ਰੇ ਦੁਪੱਟੇ ਨਾਲ ਵੀ ਜਿਹੜਾ ਇਹ ਲੈ ਸਕਦੇ ਹੋ। ਇਸ ਤੋਂ ਬਾਅਦ ਜੀ ਨੈਕਸਟ ਹੈਗਾ ਆਪਣਾ ਲਾਈਟ ਮਹਿੰਦੀ ਸ਼ੇਡ ਹੈ, ਬਿਲਕੁਲ ਲਾਈਟ ਮਹਿੰਦੀ ਜਿਹੜਾ ਇਹ ਸ਼ੇਡ ਹੈ ਜੀ, ਜਿਹੜਾ ਇਹਦੇ ਵਿੱਚ ਪ੍ਰਿੰਟ ਹੈ ਜੀ, ਬਹੁਤ ਸੋਹਣਾ ਪ੍ਰਿੰਟ ਹੈ। ਇਹਦੇ ਨਾਲ ਤੁਸੀਂ ਰਸਟ ਕਲਰ ਦਾ ਜਿਹੜਾ ਕੰਬੀਨੇਸ਼ਨ ਹੈ ਜੀ, ਸਕਿਨ ਜੀ ਸ਼ੇਡ ਦਾ ਜਿਹੜਾ ਦੁਪੱਟਾ ਤੁਸੀਂ ਇਹਦੇ ਨਾਲ ਲਗਾ ਸਕਦੇ ਹੋ। ਸਕਿਨ ਜੀ ਸ਼ੇਡ ਦਾ ਦੁਪੱਟਾ ਲਗਾ ਕੇ ਇਹਦਾ ਕੰਬੀਨੇਸ਼ਨ ਬਣ ਜਾਏਗਾ ਜੀ। ਇਸ ਤੋਂ ਬਾਅਦ ਜਿਹੜਾ ਆਪਣੇ ਕੋਲ ਨੈਕਸਟ ਕਲਰ ਹੈਗਾ ਜੀ, ਮੋਰ ਪੰਖੀਆ ਗ੍ਰੀਨ। ਇਹਦੇ ਨਾਲ ਵੀ ਆਪਣਾ ਜਿਹੜਾ ਦੁਪੱਟਾ ਮੈਚ ਕਰਦਾ ਜੀ, ਮੋਰ ਪੰਖੀਆ ਗ੍ਰੀਨ ਕਲਰ ਦੁਪੱਟਾ ਵੀ ਇਹਦੇ ਨਾਲ ਹੀ ਮੈਚ ਦੇ ਦਾਂਗੇ ਤੁਹਾਨੂੰ ਮੈਚ ਕਰਕੇ ਜੀ। ਚਨੌਨ ਦਾ ਦੁਪੱਟਾ ਹੈ, ਡਾਈ ਕੀਤਾ ਕਰਾਇਆ ਕੰਪਨੀ ਵੱਲੋਂ ਇਹ ਡਾਈ ਕੀਤਾ ਹੋਇਆ ਜੀ। ਇਹਦੇ ਕਲਰ ਵਗੈਰਾ ਦੀ ਕੋਈ ਐਦਾਂ ਦੀ ਦਿੱਕਤ ਨਹੀਂ ਆਊਗੀ। ਸਟੱਫ ਵੀ ਵਧੀਆ ਜੀ ਚਨੌਨ ਦਾ। ਸਾਢੇ ਸੱਤ ਸੌ ਰੁਪਏ ਦਾ ਇਹ ਸੂਟ ਰਹੇਗਾ ਜੀ, ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ। ਔਰ ਦੁਪੱਟਾ ਵੀ ਆਪਣਾ ਰਹੇਗਾ ਜੀ। ਬਹੁਤ ਸੋਹਣਾ ਕਲਰ ਹੈ ਜੀ ਪਿੰਕ ਕਲਰ ਦਾ, ਜਿਹੜਾ ਇਹਦਾ ਵਿੱਚ ਸਕਿਨ ਕਲਰ ਦਾ ਪ੍ਰਿੰਟ ਹੈ ਜੀ, ਬਰਬਰੀ ਦਾ ਹੀ ਚੈੱਕ ਰਹੇਗਾ। ਸਾਢੇ ਸੱਤ ਸੌ ਰੁਪਏ ਦਾ ਜਿਹੜਾ ਇਹ ਸੂਟ ਰਹਿਣ ਵਾਲਾ ਹੈ। ਔਰ ਜਿਹੜੇ ਆਪਾਂ ਦੁਪੱਟੇ ਲਾ ਰਹੇ ਹਾਂ ਜੀ, ਨਾਲ ਦੁਪੱਟਾ ਦੋ ਸੌ ਰੁਪਏ ਦਾ ਦੁਪੱਟਾ ਮਿਲੇਗਾ ਅਗਰ ਤੁਹਾਨੂੰ ਤੁਸੀਂ ਲੈਣਾ ਚਾਹੁੰਦੇ ਹੋ ਜੀ। ਸਿਰਫ ਦੋ ਸੌ ਰੁਪਏ ਦਾ ਦੁਪੱਟਾ ਜੀ, ਚਨੌਨ ਦਾ ਡਾਈ ਕੀਤਾ ਕਰਾਇਆ, ਦੋ ਸੌ ਰੁਪਏ ਦੇ ਦੁਪੱਟਾ ਤੁਸੀਂ ਲੈ ਕੇ ਜਿਹੜਾ ਆਪਣਾ ਕੰਪਲੀਟ ਸੂਟ ਬਣਾ ਸਕਦੇ ਹੋ। ਨੈਕਸਟ ਪ੍ਰਿੰਟ ਦੇਖੋ ਜੀ, ਸਾਰਾ ਜਿਹੜਾ ਸਟੱਫ ਰਹੇਗਾ ਜੀ DASS ਬ੍ਰਾਂਡ ਦਾ ਰਹੇਗਾ ਔਰ ਸਾਰੀ ਜਿਹੜਾ ਇਹਦਾ ਬੇਸ ਰਹੇਗਾ ਜੀ ਸਾਰਾ ਬਰਬਰੀ ਰਹੇਗਾ। ਸਾਰਾ ਸਟੱਫ ਆਪਾਂ ਬਰਬਰੀ ਲੈ ਕੇ ਆਏ ਆ। ਇਸ ਤੋਂ ਬਾਅਦ ਨੈਕਸਟ ਪ੍ਰਿੰਟ ਚੈੱਕ ਕਰੋ ਜੀ, ਕਿੱਡਾ ਸੋਹਣਾ ਪ੍ਰਿੰਟ ਹੈ। ਕਲਰ ਹੈਗਾ ਜੀ ਮਸਟਰਡ ਬੇਸ ਕਲਰ, ਇਹਦਾ ਪ੍ਰੋਪਰ ਮਸਟਰਡ ਜਿਹੜਾ ਇਹਦਾ ਬੇਸ ਕਲਰ ਹੈ ਜੀ। ਇਹ ਸਟੱਫ ਕਿੰਨਾ ਹੈ ਜੀ, ਮੇਜ਼ਰ ਕਰਕੇ ਆਪਾਂ ਉਹਦੀ ਦੱਸਾਂਗੇ। ਜਦੋਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰੋਗੇ, ਨਾਲ ਦੀ ਨਾਲ ਹੀ ਮੇਜ਼ਰ ਕਰਕੇ ਤੁਹਾਨੂੰ ਸਟੱਫ ਦੱਸਿਆ ਜਾਊਗਾ ਵੀ ਕਿੰਨਾ ਇਹ ਸਟੱਫ ਹੈ। ਇਸ ਤੋਂ ਬਾਅਦ ਜਿਹੜਾ ਨੈਕਸਟ ਪ੍ਰਿੰਟ ਦੇਖੋ ਜੀ, ਮਾਰਵਲ ਪ੍ਰਿੰਟ ਹੈ। ਇਹਦੇ ਵਿੱਚ ਕਈ ਕਲਰ ਦੇ ਜਿਹੜੇ ਦੁਪੱਟੇ ਆਪਾਂ ਲਗਾ ਸਕਦੇ ਹਾਂ ਜੀ। ਇਹਦੇ ਨਾਲ ਤੁਸੀਂ ਲਾਈਟ ਡਾਰਕ ਕੰਬੀਨੇਸ਼ਨ ਵੀ ਬਣਾ ਸਕਦੇ ਹੋ, ਜਿੱਦਾਂ ਹੀ ਮਜੰਟਾ ਦੁਪੱਟਾ ਵੀ ਇਹਦੇ ਨਾਲ ਮੈਚ ਹੁੰਦਾ। ਅਗਰ ਤੁਸੀਂ ਲਾਈਟ ਲਗਾਉਣਾ ਚਾਹੁੰਦੇ ਹੋ ਤਾਂ ਲਾਈਟ ਪੀਚ ਵੀ ਮੈਚ ਹੋ ਰਿਹਾ ਜੀ, ਲਾਈਟ ਪਿੰਕ ਵੀ ਮੈਚ ਹੋ ਰਿਹਾ। ਜਿਹੜਾ ਦੁਪੱਟਾ ਤੁਸੀਂ ਲਾਉਣਾ ਚਾਹੁੰਦੇ ਹੋ ਇਹਦੇ ਨਾਲ ਲਗਾ ਸਕਦੇ ਹੋ ਜੀ। ਪ੍ਰਾਈਸ ਇਹਦਾ ਰਹੇਗਾ ਜੀ ਸਾਢੇ ਸੱਤ ਸੌ ਰੁਪਏ ਸੂਟ ਦਾ ਪ੍ਰਾਈਸ ਰਹਿਣ ਵਾਲਾ ਹੈ, ਦੋ ਸੌ ਰੁਪਏ ਦੁਪੱਟੇ ਦਾ ਪ੍ਰਾਈਸ ਰਹਿਣ ਵਾਲਾ ਹੈ। ਇਸ ਤੋਂ ਬਾਅਦ ਜੀ ਨੈਕਸਟ ਆ ਗਿਆ mustard colour, yellow mustard colour ਹੈ ਜੀ। ਇਹਦੇ ਨਾਲ ਵੀ ਯੈਲੋ ਮਸਟਰਡ ਕਲਰ ਦਾ ਹੀ ਦੁਪੱਟਾ ਜਿਹੜਾ ਆਪਣਾ ਪੇਅਰ ਕਰ ਸਕਦੇ ਹਾਂ ਆਪਾਂ। ਜਿਹੜੀ ਭੈਣ ਵੀ ਦੁਪੱਟਾ ਨਾਲ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਚਨੌਨ ਦਾ ਦੁਪੱਟਾ ਹੈ ਜੀ ਵਧੀਆ ਵਾਲਾ, ਦੋ ਸੌ ਰੁਪਏ ਦਾ ਸਿਰਫ ਦੁਪੱਟਾ ਹੈ ਜੀ, ਡਾਈ ਕੀਤਾ ਕਰਾਇਆ ਦੁਪੱਟਾ, ਮਸਟਰਡ ਕਲਰ ਦਾ ਇਹ ਸੂਟ ਰਹੇਗਾ ਜੀ, ਦੋ ਸੌ ਰੁਪਏ ਦਾ ਦੁਪੱਟਾ। ਨਾਲ ਮਜੰਟਾ ਵੀ ਤੁਸੀਂ ਦੁਪੱਟਾ ਪੇਅਰ ਕਰ ਸਕਦੇ ਹੋ ਇਹਦੇ ਨਾਲ, ਜਿਹੜੀ ਭੈਣ ਡਾਰਕ ਸੂਟ ਪਾਉਣਾ ਪਸੰਦ ਕਰਦੇ ਆ ਤਾਂ ਇਹਦੇ ਨਾਲ ਮਜੰਟਾ ਵੀ ਪੇਅਰ ਹੋ ਜਾਊਗਾ ਜੀ ਔਰ ਮਸਟਰਡ ਵੀ ਨਾਲ ਹੀ ਮਿਲ ਜੇਗਾ ਜੀ। ਮਸਟਰਡ ਦੁਪੱਟਾ ਵੀ ਤੁਸੀਂ ਲੈ ਸਕਦੇ ਹੋ। ਨੈਕਸਟ ਹੈਗਾ ਜੀ ਕਲਰ ਆਪਣੇ ਕੋਲੇ ਗ੍ਰੀਨ। ਨੈਕਸਟ ਕਲਰ ਹੈਗਾ ਜੀ ਗ੍ਰੀਨ। ਗ੍ਰੀਨ ਦੇ ਨਾਲ ਤੁਸੀਂ ਪਿੰਕ ਕਲਰ ਦਾ ਦੁਪੱਟਾ ਲਗਾ ਕੇ ਇਹਨੂੰ ਸੂਟ ਨੂੰ ਲੈ ਸਕਦੇ ਹੋ, ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ।
ਬਹੁਤ ਸੋਹਣਾ ਗ੍ਰੀਨ ਕਲਰ ਹੈ ਜੀ, ਹਰੇ ਪੱਤਿਆਂ ਵਰਗਾ ਜਿਹੜਾ ਗ੍ਰੀਨ ਕਲਰ ਹੁੰਦਾ ਜੀ, ਨਵਾਂ ਜਿਹਾ ਹਰਾ ਕਲਰ ਗ੍ਰੀਨ ਕਲਰ ਹੈ ਇਹ, ਬਹੁਤ ਸੋਹਣਾ ਕਲਰ ਹੈ ਜੀ ਗ੍ਰੀਨ। ਤੇ ਇਹ ਸੂਟ ਵੀ ਤੁਸੀਂ ਲੈ ਸਕਦੇ ਹੋ, ਕੰਪਲੀਟ ਸੂਟ ਹੀ ਹੋਏਗਾ ਜੀ ਇਹ। ਅੱਜ ਜਿਹੜੇ ਸਾਰੇ ਕੱਟ ਪੀਸ ਦਿਖਾਏ ਆ ਜੀ ਮੈਂ, ਟੋਟਲੀ ਸਾਰੇ ਤੁਹਾਨੂੰ ਬਰਬਰੀ ਦੇ ਦਿਖਾਏ ਨੇ। ਸਾਰੇ ਹੀ ਸੂਟ ਇੱਕ ਤੋਂ ਇੱਕ ਸੋਹਣੇ ਨੇ ਜੀ, ਸਾਰੇ ਪ੍ਰਿੰਟ ਜਿਹੜੇ ਬਰਬਰੀ ਦੇ ਆਉਣਗੇ। ਸਾਰੇ ਪ੍ਰਿੰਟ ਤੁਸੀਂ ਚੈੱਕ ਕਰੋ ਜੀ ਇੱਕ ਵਾਰ ਫਿਰ ਦੁਬਾਰਾ ਤੋਂ। ਸਾਰੇ ਪੀਸ ਜਿਹੜੇ ਬਰਬਰੀ ਦੇ ਨੇ, ਸਾਰੇ ਪੀਸ ਹੀ ਬੜੇ ਸੋਹਣੇ ਪੀਸ ਨੇ ਜੀ ਸਾਰੇ ਇਹ। ਤੁਹਾਨੂੰ ਵੀਡੀਓ ਦੇ ਵਿੱਚ ਮੈਂ ਖੋਲ ਕੇ ਪੀਸ ਤਾਂ ਹੀ ਦਿਖਾਨੀ ਹੁੰਦੀ ਹਾਂ ਜੀ, ਤਾਂ ਜੋ ਤੁਹਾਨੂੰ ਪ੍ਰਿੰਟ ਦਿਖ ਜਾਣ ਔਰ ਆਰਡਰ ਕਰਨਾ ਆਸਾਨ ਹੋ ਜੇ। ਇਹਨਾਂ ਵਿੱਚੋਂ ਜਿਹੜਾ ਵੀ ਮੇਰੀ ਭੈਣ ਕੋਈ ਵੀ ਸੂਟ ਲੈਣਾ ਚਾਹੁੰਦੀ ਹੈ, ਸਕਰੀਨਸ਼ਾਟ ਲੈ ਕੇ, ਨੰਬਰ ਮੇਰਾ ਵੀਡੀਓ ਦੇ ਨੀਚੇ ਚੱਲ ਰਿਹਾ ਹੁੰਦਾ ਜੀ, ਇਸੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰੋ। ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰਿਆ ਕਰੋ ਜੀ। ਔਰ ਆਪਣਾ ਜਿਹੜਾ ਪੇਮੈਂਟ ਮੋਡ ਰਹੂਗਾ ਜੀ, ਆਨਲਾਈਨ ਪੇਮੈਂਟ ਮੋਡ ਰਹਿੰਦਾ ਜੀ ਆਪਣਾ। ਆਪਾਂ ਹੈਗੇ ਜੀ Budhlada district Mansa ਦੇ ਵਿੱਚੋਂ। ਜਦੋਂ ਵੀ ਤੁਸੀਂ ਸ਼ਹਿਰ ਦੇ ਵਿੱਚ ਐਂਟਰ ਹੋਵੋਗੇ, ਰਸਤੇ ਦੇ ਵਿੱਚ I T I ਤੋਂ ਬਾਅਦ ਪੁਲ ਕ੍ਰਾਸ ਕਰਕੇ ਆਪਣੀ ਸ਼ਾਪ ਆਉਂਦੀ ਹੈ ਜੀ। ਅਗਰ ਤੁਸੀਂ ਬੋਹਾ ਵਾਲੀ ਸਾਈਡ ਤੋਂ ਆ ਰਹੇ ਹੋ ਤਾਂ ਜੀ ਪੁਲ ਕ੍ਰਾਸ ਕਰਨ ਦੀ ਲੋੜ ਨਹੀਂ ਹੈ। ਪੁਲ ਦੇ ਜਦੋਂ ਪੁਲ ਚੜ੍ਹਨ ਤੋਂ ਪਹਿਲਾਂ ਹੀ ਆਪਣੀ ਜਿਹੜੀ ਪੁਲ ਦੇ ਨੀਚੇ ਹੀ ਆਪਣੀ ਜਿਹੜੀ ਸ਼ਾਪ ਹੈ ਜੀ, ਤੁਸੀਂ ਵਿਜ਼ਿਟ ਕਰ ਸਕਦੇ ਹੋ। ਜਿਹੜੀ ਭੈਣ ਵੀ ਸੂਟ ਲੈਣਾ ਚਾਹੁੰਦੀ ਹੈ, ਜਲਦੀ ਜਲਦੀ ਇਹਨਾਂ ਵਿੱਚੋਂ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰੋ ਔਰ ਮੇਰੀ ਵੀਡੀਓ ਨੂੰ ਫਟਾਫਟ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।